Punjab ਦੇ ਕਈ ਸ਼ਹਿਰਾਂ ਕਸਬਿਆਂ ਦੇ ਵਿੱਚ ਹੋ ਰਹੀ ਮੂਸਲਾਧਾਰ ਬਾਰਿਸ਼ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਹੀ ਇਹ ਬਰਸਾਤ ਕੁਝ ਲੋਕਾਂ ਲਈ ਪਰੇਸ਼ਾਨੀ ਦਾ ਸਬੱਬ ਵੀ ਬਣ ਗਈ ਹੈ। ਬੀਤੀ ਰਾਤ ਤੋਂ ਪੈ ਰਹੀ ਬਾਰਿਸ਼ ਨੇ ਕਈ ਕਸਬਿਆਂ, ਪਿੰਡਾਂ, ਸ਼ਹਿਰਾਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਦੀ ਪੋਲ ਖੋਲ ਕੇ ਰੱਖ ਦਿੱਤੀ। ਤਸਵੀਰਾਂ ਨੇ ਪਠਾਨਕੋਟ ਦੇ ਪਿੰਡ ਮੁਤਫਰਕਾ ਤੇ ਥਰਿਆਲ ਦੀਆਂ, ਜਿੱਥੇ ਬਰਸਾਤ ਪੂਰੇ ਪਿੰਡ ਦੇ ਲਈ ਪਰੇਸ਼ਾਨੀ ਬਣੀ ਹੋਈ ਹੈ। ਲੋਕਾਂ ਦੇ ਘਰਾਂ ਤੇ ਦੁਕਾਨਾਂ ਦੇ ਵਿੱਚ ਗੋਡੇ-ਗੋਡੇ ਪਾਣੀ ਭਰ ਚੁੱਕਾ ਹੈ। ਕਈਆਂ ਦਾ ਘਰੇਲੂ ਸਮਾਨ ਨੁਕਸਾਨਿਆ ਗਿਆ ਹੈ। ਅਜਿਹੇ ਦੇ ਵਿੱਚ ਲੋਕਾਂ ਦੇ ਵਿੱਚ ਪ੍ਰਸ਼ਾਸਨ ਤੇ ਸਰਕਾਰ ਪ੍ਰਤੀ ਰੋਸ ਵੇਖਣ ਨੂੰ ਮਿਲ ਰਿਹਾ ਹੈ।
ਬਾਰਿਸ਼ ਕਾਰਨ ਇਹ ਹਾਲਾਤ ਬਣੇ ਆ ਕਿ ਸਾਡਾ ਵਾਰਡ ਨੰਬਰ 2 ਵਿੱਚ ਜਿੰਨੇ ਵੀ ਘਰ ਹੈ, ਸਾਰੇ ਘਰਾਂ ਦੇ ਬੈੱਡਰੂਮਾਂ ਤੱਕ ਅੰਦਰ ਪਾਣੀ ਜਾ ਚੁੱਕਿਆ। ਜਦੋਂ ਪਿੱਛੇ ਸਰਕਾਰ ਦੁਆਰਾ ਰੋਡ ਬਣਾਈ ਗਈ, ਲੋਕਾਂ ਨੂੰ ਕਿਹਾ ਗਿਆ ਵੀ ਦੋਵਾਂ ਸਾਈਡਾਂ ਤੇ ਨਾਲੇ ਬਣਾਏ ਜਾਣਗੇ, ਡਾਊਨ ਕੀਤਾ ਜਾਏਗਾ, ਮਤਲਬ ਕਿ ਇਹ ਰੋਡ ਉੱਚਾ ਹੋਣ ਕਾਰਨ ਲੋਕਾਂ ਦੇ ਘਰਾਂ ਵਿੱਚ ਪਾਣੀ ਜਾ ਰਿਹਾ ਤੇ ਨਾਲੇ ਬਣਾਏ ਜਾਣਗੇ। ਜਦੋਂ ਇਸ ਦੇ ਸੰਬੰਧੀ ਠੇਕੇਦਾਰ ਨੂੰ ਪੁੱਛਿਆ ਗਿਆ, ਜਦੋਂ ਰੋਡ ਰਾਡ ਬਣ ਗਿਆ, ਉਹ ਕਹਿੰਦਾ ਵੀ ਨਾਲਾ ਸਾਡੇ ਕੋਲ ਕੋਈ 200 ਮੀਟਰ ਹੈ, ਕੋਈ 300 ਮੀਟਰ ਹੈ, ਮਤਲਬ ਕਿ ਲੋਕਾਂ ਨਾਲ ਝੂਠ ਹੀ ਬੋਲਿਆ ਗਿਆ। ਜਦੋਂ ਤੱਕ ਨਾਲੇ ਨਹੀਂ ਬਣਨਗੇ, ਨਾ ਤੇ ਸੜਕ ਸਹੀ ਰਹੇਗੀ ਤੇ ਨਾ ਹੀ ਪਾਣੀ ਦਾ ਨਿਕਾਸੀ ਸਹੀ ਹੋ ਸਕਦੀ ਹੈ। ਅੱਜ ਹਾਲਾਤ ਤੁਹਾਡੇ ਸਾਹਮਣੇ ਜੀ, ਦੇਖੋ ਸਾਰੇ ਘਰਾਂ ਦੇ ਅੰਦਰ ਪਾਣੀ ਵੜਿਆ, ਸਾਰੇ ਪਰੇਸ਼ਾਨ ਗਰੀਬ ਲੋਕੀ ਨੇ, ਕਿੱਥੋਂ ਆਪਣਾ ਇਹ ਕੀ ਕਰਨਗੇ? ਪੂਰਾ ਜਿੰਨਾ ਵੀ ਸਮਾਨ ਸਮੂਨ ਸਾਰਾ ਖਰਾਬ ਹੋ ਗਿਆ। ਅਸੀਂ ਮੰਗ ਤੇ ਉਹੀ ਕਰਨਾ ਚਾਹੁੰਦੇ ਹਾਂ ਪ੍ਰਸ਼ਾਸਨ ਕੋਲੋਂ ਵੀ ਇਹ ਸਹੀ ਹੱਲ ਕੀਤਾ ਜਾਵੇ ਇਸ ਰੋਡ ਦਾ, ਚਾਹੇ ਨਿਕਾਸੀ ਕੀਤੀ ਜਾਏ ਪਾਣੀ ਦੀ ਸਹੀ, ਜਿੱਥੇ ਲੋਕੀ ਚਾਹੁੰਦੇ ਨੇ ਉੱਥੇ ਸਹੀ ਤਰ੍ਹਾਂ ਕੀਤਾ ਜਾਵੇ। ਜਿਹੜੇ ਪਾਸੇ ਨਹੀਂ ਪਾਣੀ ਜਾ ਸਕਦਾ ਉੱਧਰ ਕਿਸ ਤਰ੍ਹਾਂ ਜਾ ਸਕਦਾ ਉੱਧਰ ਨਹੀਂ ਕੀਤਾ ਜਾਵੇ, ਜਿੱਧਰ ਜਾਂਦਾ ਉੱਧਰ ਕੀਤਾ ਜਾਵੇ। ਪੂਰੀ ਪੂਰੀ ਜਗ੍ਹਾ ਦੀ ਜੇ ਟੋਟਲ ਜਿੰਨੀ ਵੀ ਜਗ੍ਹਾ ਜੁਗਾ ਜੋ ਵੀ ਤਲਾਅ ਆ, ਪੌਂਡ ਜਿੰਨੇ ਵੀ ਆ, ਸਾਰੇ ਮਾਲਕ ਤੇ ਸਰਕਾਰ ਹੈ, ਸਰਕਾਰ ਚਾਹੇ ਸਭ ਕੁਝ ਕਰ ਸਕਦੀ ਹੈ।
ਇਹਨਾਂ ਨੂੰ ਜੇ ਵੋਟ ਲੈਣ ਆਏ, ਇਹਨਾਂ ਕਾਲਾ ਝੰਡਾ ਦਿਖਾਈ ਜਾਂਦੇ, ਮੂੰਹ ਕਾਲੇ ਕਰੀਏ, ਜੁੱਤੀ ਨੇ ਹਾਰ ਪਈ ਹੈ। ਇਸ ਪਿੰਡ ਦੇ ਮੋਰ ਫਰਕੇ ਜੋ ਅਸੀਂ ਕੱਢਾਂਗੇ। ਆਪੇ ਆਪਣੇ ਅੰਦਰਾਂ ਵੜੇ ਆ, ਪੈਸੇ ਲਈਏ, ਗ੍ਰਾਂਟਾਂ ਲਈਏ, ਕਹਿੰਦੇ ਹੁਣ ਕਹਿੰਦੇ ਨੇ ਸਾਡੇ ਕੋਲ ਗ੍ਰਾਂਟਾਂ ਆਈ ਦੀਆਂ ਨੇ, ਸਰਕਾਰ ਭੰਗ ਹੈ, ਸਰਕਾਰ ਭੰਗ ਹੈ। ਮੈਂਬਰ ਸਰਪੰਚ ਕਹਿੰਦੇ ਸਰਕਾਰ ਸਾਡੀ ਭੰਗ ਹੈ, ਇਲੈਕਸ਼ਨ ਆ ਰਹੇ ਨੇ। ਆਪੇ ਅੰਦਰ ਵੜ ਕੇ ਕਿਸੇ ਘਰ ਨਹੀਂ ਜਾਣਾ ਨਾ, ਕਿਸੇ ਦੀ ਨਹੀਂ ਪੁੱਛਣੀ ਹੈ, ਕੁਛ ਨਹੀਂ ਹੈ ਨਾ, ਇਹ ਵੋਟ ਲੈਣ ਆ ਜਾਣਾ ਨਾ ਬਸ।
ਬਾਰਿਸ਼ ਤੁਹਾਡੇ ਸਾਹਮਣੇ ਇਹ ਦੇਖ ਲਓ, ਇੱਥੇ ਤਕਰੀਬਨ ਸਾਡੇ ਅੰਦਰਾਂ ਫੁੱਟ ਫੁੱਟ ਪਾਣੀ ਵੜਿਆ, ਜਿਹੜਾ ਇੰਨਾ ਨੁਕਸਾਨ ਹੋ ਚੁੱਕਿਆ ਵੀ ਇਹਨੂੰ ਕਹਿ ਨਹੀਂ ਸਕਦਾ ਕੁਛ ਵੀ। ਹੁਣ ਜੋ ਸਾਡੇ ਇੱਥੇ ਰੱਖਣ ਰਖਾਉਣ ਦਾ ਹੈਗਾ ਆਪਣਾ, ਦੇਖੋ ਲਓ ਵੀ ਅੰਦਰ ਬੈੱਡਾਂ ਦੇ ਵਿੱਚ ਵੀ ਪਾਣੀ ਵੜ ਗਿਆ, ਉਹਦੇ ਬਿਸਤਰੇ ਵੀ ਗਿੱਲੇ, ਸਾਡੇ ਰਜਾਈਆਂ ਹੋ ਗਈਆਂ। ਨਾਲੇ ਉਹਦੇ ਪਰਲੇ ਕਮਰੇ 'ਚ ਉੱਥੇ ਜਿਹੜਾ ਸਟੋਰ ਬਣਾਇਆ, ਉੱਥੇ ਵੀ ਪਾਣੀ ਤਕਰੀਬਨ ਇੱਕ ਇੱਕ ਫੁੱਟ ਜਿਹੜਾ ਡਰਮਾਂ ਨੂੰ ਸੂਹ ਗਿਆ। ਅਤੇ ਕਣਕਾਂ ਵੀ ਸਾਨੂੰ ਹੁਣ ਸੁਕਾਉਣ ਦਾ ਮੌਕਾ ਮਿਲੇਗਾ ਤਾਂ ਸੁਕਾਵਾਂਗੇ, ਅਦਰਵਾਈਜ਼ ਖਰਾਬ ਹੀ ਹੈ। ਬਾਹਰ ਡੰਗਰ ਰੱਖੇ ਆ ਜਿਹੜੇ, ਉਹਨਾਂ ਦਾ ਵੀ ਬੁਰਾ ਹਾਲ ਹੈ। ਅਤੇ ਬਾਕੀ ਪ੍ਰਸ਼ਾਸਨ ਨੂੰ ਅਸੀਂ ਕਈ ਵਾਰਾਂ ਕਹਿ ਚੁੱਕੇ ਹਾਂ, ਲੇਕਿਨ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਜਿਹੜਾ ਵੀ ਮੰਤਰੀ ਕੋਈ ਜਾਂ ਕੋਈ ਆਉਂਦਾ ਹੈ, MLA ਆਉਂਦੇ ਆ, ਕੋਈ MLA ਆਉਂਦਾ ਜਾਂ ਮੰਤਰੀ ਆਉਂਦਾ, ਕੋਈ ਵੀ ਹਾਂਜੀ ਕਰਦੇ ਆ ਕੰਮ, ਕੋਈ ਸਾਡਾ ਕਰਾਉਂਦਾ ਹੈ ਨਹੀਂ ਹੈ।